ਸੋ ਤੁਸੀਂ ਸੁਣਿਆ ਹੋਵੇਗਾ ਕਿ ਰਾਮ ਸੇ ਬੜਕਰ ਰਾਮ ਕਾ ਨਾਮ। ਸੋ ਇੱਕ ਵਾਰੀ ਇੱਕ ਆਫਿਸ ਦੇ ਵਿੱਚ ਓਨਰ ਜਦ ਵੀ ਵਿਜ਼ਿਟ ਕਰਦਾ ਹੈ, ਉਹ ਹਮੇਸ਼ਾ ਆਪਣੇ ਗੇਟਕੀਪਰ ਨੂੰ ਜਾਂਦੇ ਔਰ ਆਉਂਦੇ ਵਕਤ ਹਮੇਸ਼ਾ ਰਾਮ ਰਾਮ ਬੋਲ ਕੇ ਜਾਂਦਾ ਹੈ। ਕਾਫੀ ਸਾਲਾਂ ਤੋਂ ਇਹ ਰੂਟੀਨ ਕੰਟੀਨਿਊ ਹੁੰਦੀ ਹੈ। ਇੱਕ ਦਿਨ ਦੇਖਦਾ ਉਹ ਕਿ ਕਾਫੀ ਟਾਈਮ ਹੋ ਗਿਆ, ਲੇਕਿਨ ਮੇਰੇ ਬੌਸ ਅਜੇ ਤੱਕ ਆਏ ਨਹੀਂ। ਉਹ ਦੇਖਦਾ ਕਿ ਸਾਰਾ ਸਟਾਫ ਨਿਕਲ ਗਿਆ, ਕਲੋਜ਼ਿੰਗ ਟਾਈਮ ਹੋ ਰਿਹਾ, ਸ਼ਾਮ ਦੇ ਸੱਤ ਵੱਜ ਰਹੇ ਨੇ। ਉਹ ਸੋਚਦਾ ਸ਼ਾਇਦ ਹੋ ਸਕਦਾ ਕਿ ਅੱਜ ਉਹ ਬਿਨਾਂ ਵਿਸ਼ ਕੀਤੇ ਚਲੇ ਗਏ ਹੋਣ, ਲੇਕਿਨ ਉਹਨੂੰ ਲੱਗਦਾ ਕਿ ਨਹੀਂ, ਇੱਦਾਂ ਨਹੀਂ ਹੋ ਸਕਦਾ ਕਿ ਮੇਰੇ ਬੌਸ ਹਮੇਸ਼ਾ ਜਦੋਂ ਵੀ ਆਉਂਦੇ ਆ ਮਾਰਨਿੰਗ ਔਰ ਈਵਨਿੰਗ ਜਦੋਂ ਵੀ ਜਾਂਦੇ ਆ, ਮੈਨੂੰ ਰਾਮ ਰਾਮ ਜ਼ਰੂਰ ਵਿਸ਼ ਕਰਕੇ ਜਾਂਦੇ ਆ। ਉਹਦੇ ਮਨ 'ਚ ਥੋਟ ਆਉਂਦਾ ਹੈ ਕਿ ਡਰ ਆਉਂਦਾ ਕਿ ਸ਼ਾਇਦ ਮੇਬੀ ਉਹ ਕਿਤੇ ਉੱਪਰ ਕਿਤੇ ਕੋਈ ਪ੍ਰੋਬਲਮ ਵੀ ਤਾਂ ਨਹੀਂ ਹੈ। ਉਹ ਜਾ ਕੇ ਚੈੱਕ ਕਰਦਾ ਉਹਨਾਂ ਦੇ ਕੈਬਨੇ, ਦੇਖਦਾ ਕਿ ਕੈਬਨੇ 'ਚ ਕੋਈ ਨਹੀਂ ਹੈ। ਫਿਰ ਉਹਨੂੰ ਲੱਗਦਾ ਕਿ ਸ਼ਾਇਦ ਹੋ ਸਕਦਾ ਕਿ ਅੱਜ ਮੇਰੇ ਬੌਸ ਮੈਨੂੰ ਵਿਸ਼ ਕੀਤੇ ਬਗੈਰ ਹੀ ਚਲੇ ਗਏ। ਜਦੋਂ ਹੀ ਉਹ ਕੈਬਿਨ ਉਹਨਾਂ ਦਾ ਕਲੋਜ਼ ਕਰਨ ਕਰਨ ਲੱਗਦਾ ਹੈ, ਨਾਲ ਹੀ ਦੇਖਦਾ ਕਿ ਅੰਦਰੋਂ ਆਵਾਜ਼ ਆਉਂਦੀ ਹੈ ਕੋਈ। ਤੇ ਜਾ ਕੇ ਦੇਖਦਾ ਆਵਾਜ਼ ਆਈ ਕਿੱਥੋਂ ਹੈ, ਤੇ ਦੇਖਦਾ ਕਿ ਆਵਾਜ਼ ਤੇ ਉਹਨਾਂ ਦੇ ਬਾਥਰੂਮ ਵਿੱਚੋਂ ਆਈ ਹੈ। ਉਹ ਜਿੱਦਾਂ ਹੀ ਨੌਕ ਕਰਦਾ, ਲੇਕਿਨ ਕੋਈ ਅੰਦਰੋਂ ਆਵਾਜ਼ ਨਹੀਂ ਆ ਰਹੀ ਹੁੰਦੀ, ਤਾਂ ਉਹ ਬੜਾ ਜ਼ੋਰ ਲਗਾ ਕੇ ਪੁਸ਼ ਕਰਕੇ ਉਹਨੂੰ ਓਪਨ ਕਰਦਾ ਹੈ। ਉਹ ਦੇਖਦਾ ਕਿ ਉਹਨਾਂ ਦੇ ਬੌਸ ਉੱਥੇ ਗਿਰੇ ਹੋਏ ਹੈ। ਉਹ ਦੇਖਦਾ ਕਿ ਉਹਨਾਂ ਦੇ ਬੌਸ ਨੂੰ ਸਾਇਲੈਂਟ ਅਟੈਕ ਆ ਗਿਆ। ਇਮੀਡੀਏਟਲੀ ਉਹ ਐਂਬੂਲੈਂਸ ਨੂੰ ਕਾਲ ਕਰਦਾ ਔਰ ਉਹਨਾਂ ਨੂੰ ਹਸਪੀਟਲ ਲੈ ਕੇ ਜਾਂਦਾ ਔਰ ਉਹਨਾਂ ਦੀ ਜਾਨ ਬਚ ਜਾਂਦੀ ਹੈ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਉਹਨਾਂ ਦੀ ਜਾਨ ਉਸ ਸਿਕਿਉਰਿਟੀ ਗਾਰਡ ਨੇ ਬਚਾਈ ਜਾਂ ਕਿਸੇ ਹੋਰ ਨੇ? ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ। Thank you very much.